ਬਾਕੀ ਸਹਿਬ ਸਾਹਿਬ ਹੁਣੀ ਛੁੱਟੀਆਂ ਦਾ ਆਨੰਦ ਲੈ ਰਹੇ ਆ ਤੇ ਅੱਜ ਇਹ ਕਰਨ ਲੱਗੇ ਹੋਏ ਆ ਕੈਂਪਿੰਗ ਤੇ ਪਾਰਕ 'ਚ ਇਹਨਾਂ ਨੇ ਕੈਂਪ ਲਾ ਲਿਆ ਆਪਦਾ ਅੱਜ। ਹੈਲੋ, ਜਿੰਮੀ ਨਹੀਂ ਵਾੜਿਆ ਅੰਦਰ ਬਈ? ਜਿੰਮੀ ਵੀ ਤੁਹਾਡਾ ਦੋਸਤ ਆ ਯਾਰ। ਹੈਂ? ਅੱਛਾ, ਓ ਵੈਰੀ ਗੁੱਡ। ਇਹ ਕਿਆ ਚੱਲ ਰਹਾ ਭਾਈ?
ਫੋਨ ਦੇਖ ਰਿਹਾ।
ਘਾਹ ਵੀ ਵਿੱਚ ਦੀ ਆਇਆ ਪਿਆ ਮੰਜਿਆਂ ਵਿੱਚ ਦੀ ਉੱਪਰ।
ਉੱਥੇ ਚਾਦਰ ਲਾਉਣੀ ਦੀ।
ਚੁੱਭਦਾ ਨਹੀਂ ਕਾਕਾ?
ਨਾ।
ਨਹੀਂ,
ਚਾਦਰ ਲਾਉਣੀ ਦੀ ਚਾਦਰ।
ਲਾਈਟ ਨਹੀਂ ਲਾਈ ਹਜੇ, ਲਾਈਟ ਵੀ ਲਾਉਣ ਵਾਲੀ ਅੱਜ। ਸਾਰਾ ਰਾਤ ਬਾਹਰ ਹੀ ਰਹਿਣਾ ਤੁਸੀਂ ਅੱਜ।
ਨਹੀਂ।
ਹੈਂ, ਸਾਰੀ ਰਾਤ ਬਾਹਰ ਹੀ ਰਹੂ ਅੱਜ ਫਿਰ।
ਜੋ ਪਹਿਲਾਂ ਬਣਾਇਆ ਸੀਗਾ ਉਦੋਂ ਬਹੁਤ ਗਰਮੀ ਲੱਗ ਗਈ ਸੀ ਹੁਣ।
ਹੁਣ ਗੁੱਡ ਹੋ ਗਿਆ।
ਹਾਂ।
ਹੁਣ ਉਹ ਤੇ ਛਾਂ ਹੋ ਗਈ ਨਾ ਅੰਬ ਦੀ, ਤਾਂ ਹੀ ਤਾਂ ਕਹਿੰਦੇ ਆ ਦਰਖਤ ਲਾਓ।
ਪਹਿਲਾਂ ਵਾ- ਨਹੀਂ, ਹਾਂ ਹਾਂ, ਸ਼ਾਮ ਹੋ ਗਈ ਤਾਂ।
ਦੇਖਿਆ, ਅੰਬ ਦੀ ਛਾਂ ਆ ਪੂਰੀ।
ਆ ਆ ਤੇਰੀ ਪੈਪ ਆ ਨਾ ਮੋਟਰਸਾਈਕਲ ਵਾਲੀ।
ਹੈਂ,
ਆ ਤੇਰੀ ਪੈਪ ਲਾ ਕੇ ਆਇਆ ਮੋਟਰਸਾਈਕਲ ਵਾਲੀ ਆ।
ਅੱਛਾ,
ਮੋਟਰਸਾਈਕਲ ਵਾਲੀ ਨੀ। ਆ ਤੇ
ਤੇ ਬਹੁਤ ਵਧੀਆ ਬਣਿਆ ਬਈ। ਦੇਖ ਲਾ ਅੰਬ ਦੀ ਛਾਂ ਕਿੰਨੀ ਹੋ ਗਈ।
ਹੈ ਤਾਂ ਅਸੀਂ ਖੇਡਣ ਵਾਲੀ ਆ, ਦੁਕਾਨ ਦੁਕਾਨ ਵੀ ਬਣਾਉਣੀ ਆ ਹਜੇ।
ਅੱਛਾ,
ਖੇਤੀ ਖੇਤੀ ਵੀ ਐ ਇੱਥੇ ਤਾਂ।
ਬਾਕੀ ਦਿਨ ਕਿਹੜੇ ਹੋਣ ਲੱਗ ਗਏ ਹੁਣ ਤੇ ਸਹਿ ਸਾਹਿਬਾਨਾਂ ਨੇ ਜਾਣੀ ਮਨੋਰੰਜਨ ਆਪਦਾ ਕਰ ਲਿਆ ਪੂਰਾ। ਦੇਸੀ ਸਮਾਨ ਸਾਰਾ ਇਕੱਠਾ ਕਰਕੇ ਮੰਜੇ ਪੁੱਠੇ ਕਰਤੇ, ਛੋਟੀਆਂ ਮੰਜੀਆਂ ਲਾ ਕੇ ਨਾ ਛੋਟੀਆਂ। ਹਾਂ ਬਾਈ, ਕਿਹਦਾ ਕਿਹਦਾ ਯੋਗਦਾਨ ਹੈ ਇਹਦੇ ਵਿੱਚ?
ਕੱਲਾ ਮੇਰਾ।
ਤੇ ਸਾਈਡ ਤੋਂ।
ਤੇ ਬਾਕੀ ਉੱਥੇ ਵੀ ਬਣਾਉਂਦੇ ਸੀ ਪਹਿਲਾਂ, ਧੁੱਪੇ ਵੀ ਉਹ ਧਏ ਲਾਉਂਦੇ ਸੀਗੇ।
ਉਹਦੇ ਮੰਜਿਆਂ ਨਾਲ ਬਣਾ ਰਹੇ ਸੀ।
ਅੱਛਾ, ਇਹ ਦੂਜੇ ਦਾ ਫਿਰ ਤੂੰ ਡਿਜ਼ਾਈਨ ਅਸਲੀ ਕਰਤਾ ਇਹ। ਇਹ ਮੰਜੇ ਸਾਈਡਾਂ ਤੇ ਕੰਧਾਂ ਕਰਕੇ ਕਰਦੇ ਸੀ।
ਕਿਆ ਸੀਗਾ ਲਾਉਣ ਨੂੰ।
ਹਾਂ,
ਇਹ ਪੋਚੇ ਦਾ ਉੱਤਰ ਟੁੱਟਿਆ ਹੋਇਆ।
ਚੱਲ ਲੱਗਿਆ ਰਹਿਣ ਦੇ ਕੋਈ ਨਾ।
ਮੈਂ ਕਿਹਾ ਸੀਗਾ।
ਚਲੋ ਛਿੱਕਾ ਮਾਰੀ ਜਾਂਦਾ, ਥੱਲੇ ਦਾ ਵਿਛਾਇਆ ਨਹੀਂ ਕੁਛ। ਹੂੰ ਚਲੋ
ਚਾਦਰ ਚੈੱਕ ਆ।
ਸੌਂ ਜਾਓ ਹੁਣ। ਹੂੰ
ਚਾਦਰ ਆ।
ਆ ਟਰਾਲੀ ਮੋੜ ਕੇ ਇਹਨੂੰ ਮੋੜ ਕੇ ਸਿੱਧੀ ਕਰਕੇ ਲਾਈਏ।
ਹੈ ਇੱਥੇ ਲਾਉਣੀ ਆ, ਰਹਿ ਗਈ ਇੱਕ ਧਾਂਕ, ਇੱਥੇ ਲਾਉਣੀ ਆਪਾਂ, ਇਹ ਨਾਲ ਹੀ ਘੁਮਾ ਕੇ ਲਾ ਦੇਣੀ, ਇੱਥੇ ਹੀ ਲਾਉਣੀ ਆ।
ਆ ਗਏ ਸਟੋਰ 'ਚ ਮਾਲਕ, ਨਵਾਂ ਬਣਿਆ ਸੀ ਆਪਣੇ ਦਦਾਰ ਵਾਲਾ ਜਿਹੜਾ ਸਟੋਰ ਆ। ਤੇ ਬਾਕੀ ਫਰਸ਼ ਫੁਰਸ਼ ਹਜੇ ਲੱਗਿਆ ਨਹੀਂ ਇਹਦਾ, ਪਹਿਲਾ ਸੀਜ਼ਨ ਕਰਕੇ, ਤੇ ਹਜੇ ਮਿੱਟੀ ਪੋਲੀ ਆ ਤੇ ਟਰਾਲੀਆਂ ਨੇ ਲਤੜਦਾ ਪੂਰਾ ਤੇ ਲੱਗਿਆ ਹੋਇਆ ਇੱਥੇ ਪਾਣੀ ਛਿੜਕਣ। ਤੇ ਬਾਕੀ ਮਾਹੌਲ ਦੇਖ ਸਕਦੇ ਆ ਸਟੋਰ ਦਾ, ਹਜੇ ਟਰਾਲੀਆਂ ਬਾਹਰ ਖੜੀਆਂ ਵਾ ਤੇ ਅੰਦਰ ਵਾਲਾ ਮਾਹੌਲ ਆ। ਤੇ ਆਹ ਦੋਨੇ ਟਰਾਲੀਆਂ ਆਪਣੀਆਂ ਹੀ ਲੱਗੀਆਂ ਹੋਈਆਂ ਨੰਬਰ ਤੇ। ਤੇ ਬਾਕੀ ਰਹਿੰਦਾ ਮਾਲ ਹਜੇ ਕਾਫੀ ਬਾਹਰ, ਪੰਦਰਾਂ ਕੁ ਸੌ ਗੱਟੂ ਪਿਆ ਹੋਊ ਹਜੇ ਤਕਰੀਬਨ ਬਾਹਰ, ਤੇ ਦੋ ਦਿਨ ਲੱਗ ਜਾਣੇ ਆ ਹੋਰ ਆਪਾਂ ਨੂੰ ਸਟੋਰ ਲਾਉਂਦਿਆਂ ਨੂੰ।
ਬੱਬੂ ਲਿਆ ਸੀਗਾ ਕਟਰ, ਪਿਛਲੇ ਸਾਲ ਲਿਆਂਦਾ ਸੀਗਾ, ਇਹਦੀ ਵੀਡੀਓ ਪਈ ਹੋਈ ਨੀਗੀ। ਤੇ ਮੂਹਰੇ ਉਹ ਰੱਸੀ ਜੀ ਪਾ ਕੇ ਇਹਦੇ ਧਾਗੇ ਜਿਹੇ ਜਿਹੜੇ ਹੁੰਦੇ ਆ, ਤਾਰ ਜੀ, ਤੇ ਉਹਦੇ ਨਾਲ ਕਟਿੰਗ ਕਰਤੀ ਆ। ਤੇ ਹੱਥ ਵਾਲੀ ਮਸ਼ੀਨ ਤੇ ਜ਼ੋਰ ਲਾ ਕੇ ਥੋੜਾ ਜ਼ਿਆਦਾ ਵੱਧ ਗਿਆ ਸੀਗਾ। ਉਦੋਂ ਪਰੇ ਹੋ ਜਾ, ਅੱਖ 'ਚ ਵੱਜੂਗਾ, ਪਰੇ ਹੋ ਜਾਓ। ਤੇ ਇਹਦੇ ਨਾਲ ਸੌਖਾ ਵਾ, ਬੱਬੂ ਕਹਿੰਦਾ ਇਹਦੇ ਨਾਲ ਵੱਢ ਕੇ ਦੇਖਦੇ ਆ। ਤੇ ਕੰਮ ਹੋ ਗਿਆ ਸੈੱਟ ਪੂਰਾ। ਨਾਲੇ ਤਾਂ ਇਹਦੀ ਜਿਹੜੀ ਬਾਉਂਡਰੀ ਕਟਿੰਗ ਆ ਸਾਈਡ ਵਾਲੀ, ਤੇ ਇਹ ਵਧੀਆ ਹੋਊਗੀ ਇਹਦੇ ਨਾਲ।
ਤੇ ਆਪਣੇ ਕਿਉਂਕਿ ਜੇ ਵੱਡੀ ਮਸ਼ੀਨ ਆਪਣੇ ਹੈਗੀ ਹੱਥ ਵਾਲੀ, ਪਰ ਜੇ ਉਹਨੂੰ ਮੋਟਰ ਦੇ ਕਰਾਉਂਦੇ ਆ ਤਾਂ ਉਹਦਾ ਕੋਈ ਬਾਹਲਾ ਫਾਇਦਾ ਨਹੀਂ, ਉਹ ਮਹਿੰਗੀ ਪੈਣੀ ਆ। ਦਸ ਬਾਰਾਂ ਹਜ਼ਾਰ ਦੀ ਮੋਟਰ ਆ ਤੇ ਬਾਕੀ ਸੈਟਿੰਗ ਕਰਾਉਂਦੇ ਕਰਾਉਂਦੇ ਨੇ ਵੀ ਪੰਦਰਾਂ ਅਠਾਰਾਂ ਹਜ਼ਾਰ ਲੱਗ ਜਾਣਾ ਉਹ ਤੇ। ਤੇ ਸੱਤ ਅੱਠ ਹਜ਼ਾਰ ਦਾ ਹੈਗਾ ਤੇ ਆਪਣੇ ਹੰਭਣਾ ਨਹੀਂ ਇਹ। ਇੱਥੇ ਮਿੱਟੀ ਪਾਉਣ ਵਾਲੀ ਹੈ, ਜੇ ਆਪਣੇ ਜਿੰਮੀ ਦੇ ਟੋਏ ਪੱਟੇ ਹੋਏ ਆ ਇਹ। ਪੂਰਾ ਕਾਮਯਾਬ ਆ ਕੰਮ ਇਹ, ਸੌਖਾ ਵੀ ਆ। ਤੇ ਇਹ ਇੰਜਣ ਹੈਗਾ ਫੋਰ ਸਟ੍ਰੋਕ, ਤੇ ਇਹ ਇਹਨੂੰ ਵੈਸੇ ਇਹਨੂੰ ਆਮ ਕਹਿ ਦਿੰਦਾ ਵੀ ਭਾਰਾ ਵਾ, ਤੇ ਮੇਰੀ ਤਾਂ ਬੱਬੂ ਦੀ ਸਕੀਮ ਸੀ ਵੀ ਇਹੀ ਲੈਣਾ ਆਪਾਂ। ਤੇ ਪਿਛਲੇ ਸਾਲ ਵੀ ਸੀ ਤੇ ਐਤਕੀ ਵੀ ਪੂਰਾ ਵਰਤਦਾ, ਕੋਈ ਕੰਪਲੇਂਟ ਨਹੀਂ ਆਈ। ਲੁਧਿਆਣੇ ਲਿਆਏ ਸੀਗੇ ਤੇ ਪੂਰਾ ਸੈੱਟ ਆ ਕੰਮ, ਸਫਾਈ ਕਰਤੀ ਹੈ ਪੂਰੀ, ਸਾਰਾ ਰਗੜਤਾ ਬੱਬੂ ਨੇ ਹੌਲੀ ਹੌਲੀ। ਪੰਦਰਾਂ ਵੀਹ ਮਿੰਟ ਲੱਗੇ ਹੋਣੇ ਆ ਸਾਰੇ ਨੂੰ, ਤੇ ਹੈ ਵੀ ਜ਼ਿਆਦੇ ਵੱਡਾ ਸੀਗਾ। ਤੇ ਆ ਦੇਖ ਸਕਦੇ ਆ ਢੇਰੀਆਂ ਲਾਤੀਆਂ, ਤੇ ਹੁਣ ਸੁੰਬਰ ਕੇ ਹੋ ਜੂ ਸਾਫ਼ ਕੇਰਾਂ। ਤਿੰਨ ਚਾਰ ਦਿਨ ਹੋ ਗਏ ਸੀ ਇਹਨੂੰ ਕਰਦਿਆਂ ਨੂੰ ਸਾਫ਼, ਤੇ ਰੱਸੀਆਂ ਜਿਹੀਆਂ ਕੇਰਾਂ ਘਸ ਗਈਆਂ ਸੀ, ਉਹ ਵਿੱਚੋਂ ਕੱਢ ਲੀਆਂ, ਰੀਫਲ ਜਿਹਾ ਨਾਲ ਹੀ ਹੁੰਦਾ ਵਿੱਚ ਜਾਣੀ। ਬਸ ਹੋ ਗਿਆ, ਉਹ ਉੱਤੇ ਕਰਦੇ ਨਹੀਂ ਤਾਂ ਆਹ ਫੇਰਦੀ ਆ, ਆਹ ਵੱਢਦੇ ਥੋੜਾ ਮੁੱਛਾਂ ਜੀਆਂ ਦੀਆਂ ਜਿਹੜੀਆਂ, ਬਸ ਸਹੀ ਆ।
ਆ ਬਾਲੇ ਬਰੀਕ ਰਹਿ ਗਏ।
ਕੋਈ ਨਾ ਵੱਢਦੇ ਉਹਨੂੰ, ਕੁਛ ਨਹੀਂ ਹੁੰਦਾ ਉਹਨੂੰ, ਉਹਦਾ ਮਿੱਟੀ ਇਹਨੂੰ ਕੁਛ ਨਹੀਂ ਆਉਣਾ ਇਹਨੂੰ। ਇੱਧਰਲੀ ਪਾਰਕ ਤੇ ਕੱਲ ਮਸ਼ੀਨ ਫੇਰਤੀ ਸੀਗੀ, ਪਰ ਉਹ ਜ਼ੋਰ ਬਹੁਤ ਲਵਾਉਂਦੀ ਸੀਗੀ ਤੇ ਮੋਟਾ ਮੋਟਾ ਮੈਂ ਵੱਢਤਾ ਸੀ ਗੇਰਾ। ਤੇ ਹੁਣ ਲੱਗਾ ਬੱਬੂ ਫੇਰਨਾ, ਸੌਖਾ ਫੇਰ ਦੂਗਾ। ਤੇ ਗੁਲਾਬ ਐ ਤੇ ਸਾਰੇ ਸਾਲਾਂ ਨਾਲੋਂ ਵੱਧ ਲੱਗੇ ਆ। ਤੇ ਕਿਆਰੀ ਵੀ ਆਪਾਂ ਡੂੰਘੀ ਕਰਤੀ ਸੀਗੀ, ਬੱਟਿਆਂ ਦੀ ਖਾਤਰ ਮਿੱਟੀ ਕੱਢਤੀ ਸੀ ਥੱਲੇ ਕਿਆਰੀਆਂ ਚੋਂ।
ਤੇ ਬਾਕੀ ਕੱਲ੍ਹ ਆ ਵੱਢਿਆ ਪਿਆ, ਸੁੱਕ ਗਿਆ ਘਾਹ, ਕੱਲ੍ਹ ਧੁੱਪ ਬਹੁਤ ਸੀ, ਅੱਜ ਛਾਂ ਜੀ ਕਰਿਆ ਆ। ਤੇ ਆਲੂਆਂ ਦਾ ਕੰਮ ਵੀ ਆਪਣਾ ਸਿਰੇ ਹੀ ਅੱਜ, ਭਰਾਈ ਵਾਲਾ ਤਕਰੀਬਨ ਕੰਮ ਮੈਨੂੰ ਲੱਗਦਾ ਸ਼ਾਇਦ ਅੱਜ ਨਿਬੜ ਹੀ ਜਾਵੇ, ਬਾਕੀ ਦੇਖੋ। ਤੇ ਸਟੋਰ 'ਚ ਚੱਲਦੀ ਆ ਲਾਈਨ, ਤੇ ਬਾਕੀ ਸਟੋਰ ਹੋ ਗਏ ਆਪਣੇ ਫੁੱਲ ਏਰੀਏ 'ਚ। ਬਸ ਇੱਕ ਅੱਧਾ ਦਿਨ ਆ ਜਿਹੜੇ ਉਹ ਵੀ ਬੁਕਿੰਗ ਕੀਤੀ ਹੋਈ ਆ। ਤੇ ਬਾਕੀ ਐਨ ਪੂਰਾ ਸੈੱਟ ਲੱਗਿਆ ਕੰਮ ਮੈਨੂੰ ਇਹਦਾ। ਪਰੇ ਹੋ ਜਾ ਪੁੱਤ, ਪਰੇ ਹੋ ਜਾ।